ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੇ 12ਵੀਂ ਜਮਾਤ ਦੇ ਵਿਦਿਆਰਥੀ ਨੇ ਖੁਦਕੁਸ਼ੀ ਕਰਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਦੱਸਿਆ ਜਾ ਰਿਹਾ 12ਵੀਂ ਜਮਾਤ ਦੇ ਨਤੀਜੇ ਲਾਣੇ ਜਾਣ ਤੋਂ ਬਾਅਦ ਨੰਬਰ ਘਟਾਉਣ ਤੇ ਵਿਦਿਆਰਥੀ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ ਹਾਲਾਂਕਿ ਪਿੰਡ ਦੇ ਸਰਪੰਚ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਕਿ ਬੱਚਾ ਬਹੁਤ ਹੀ ਸ਼ਰੀਫ ਤੇ ਹਸਮੁਖ ਸੁਭਾਤਾ ਸੀ ਬਿਨਾਂ ਕਿਸੇ ਕੰਮ ਤੋਂ ਘਰੋਂ ਵੀ ਬਾਹਰ ਨਹੀਂ ਨਿਕਲਦਾ ਸੀ ਹਾਲਾਂਕਿ 12ਵੀਂ ਜਮਾਤ ਦੇ ਵਿੱਚ 61% ਨੰਬਰ ਆਏ ਨੇ ਪਰ ਪਤਾ ਨਹੀਂ ਕਿਹੜੇ ਕਰਨ ਹੋਣਗੇ ਜਿਸ ਕਰਕੇ ਬੱਚੇ ਦੇ ਵੱਲੋਂ ਐਡਾ ਵੱਡਾ ਕਦਮ ਚੁੱਕ ਲਿਆ ਗਿਆ ਪਰਿਵਾਰ ਦੇ ਵਿੱਚ ਬੱਚੇ ਦੇ ਪਿਤਾ ਵਿਦੇਸ਼ ਦੇ ਵਿੱਚ ਨੌਕਰੀ ਕਰਦੇ ਨੇ ਤੇ ਉਸ ਦੀ ਭੈਣ ਤੇ ਆਪਣੀ ਮਾਤਾ ਦੇ ਨਾਲ ਉਹ ਇੱਥੇ ਰਹਿ ਰਿਹਾ ਸੀ ਪਰ ਪਰਿਵਾਰਕ ਜੀਆਂ ਦੀ ਮੰਨੀਏ ਤਰ੍ਹਾਂ ਦਾ ਕਹਿਣਾ ਕਿ ਮ੍ਰਿਤਕ ਹਰਮਨਪ੍ਰੀਤ ਕਾਫੀ ਸੁਲਝਿਆ ਹੋਇਆ ਤੇ ਅੱਛੇ ਸੁਭਾਅ ਦਾ ਮਾਲਕ ਸੀ ਉਹ ਜਿਹਾ ਕਦਮ ਨਹੀਂ ਚੁੱਕ ਸਕਦਾ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਇਸ ਸਬੰਧੀ ਸਬਡਿਵੀਜ਼ਨ ਨੰਗਲ ਦੇ ਪਿੰਡ ਸੰਗਤਪੁਰ ਦੇ ਰਹਿਣ ਵਾਲੇ ਮਰਤਕ ਹਰਮਨਪ੍ਰੀਤ ਦੇ ਪਿਤਾ ਦੁਬਈ ਦੇ ਵਿੱਚ ਕੰਮ ਕਰਦੇ ਨੇ ਮਿਲ ਜਾਣਕਾਰੀ ਦੇ ਮੁਤਾਬਕ ਹਰਮਨਪ੍ਰੀਤ ਨੇ ਆਪਣੇ ਘਰ ਦੇ ਨਾਲ ਲੱਗਦੇ ਬਾੜੇ ਵਿੱਚ ਮੌਜੂਦ ਆਪਣੇ ਦਾਦੇ ਨੂੰ ਘਰ ਰੋਟੀ ਖਾਣ ਦੇ ਲਈ ਭੇਜ ਦਿੱਤਾ ਤੋਂ ਉਸ ਤੋਂ ਬਾਅਦ ਇਹ ਘਟਨਾ ਨੂੰ ਅੰਜਾਮ ਦਿੱਤਾ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਮਾਮਲਾ ਜੀ ਹੁਣ ਕੀ ਦਸੀ ਹੁਣੇ ਤੇ ਬੇਟਾ ਇਹਦਾ ਸਮਝੋ ਇੱਕ ਦਿਨ ਹੋਇਆ ਸੀ ਜਿਹੜਾ ਰਿਜ਼ਲਟ ਨਿਕਲਿਆ ਇਹਦਾ ਰਿਜ਼ਲਟ ਜਿਹੜਾ ਪਤਲੀ ਨੰਬਰ ਸਮਝ 70% ਨੰਬਰ ਸੀ ਇਹ ਹੁਣ ਪਤਾ ਨਹੀਂ ਕਿਹੜਾ ਚੱਕਰ ਹੋਇਆ ਵੀ ਸਮਝੋ 1 ਵਜੇ ਇਹਦਾ ਜਿਹੜਾ ਬਾਬਾ ਆਇਆ ਬਾੜੇ ਤੇ ਗਿਆ ਉੱਥੇ ਬੈਠਾ ਹੋਇਆ ਸੀਗਾ ਉਹਨੇ ਬਾਬੇ ਨੂੰ ਕਿਹਾ ਵੀ ਜਾ ਤੂੰ ਰੋਟੀ ਖਾ ਲੈ ਜਾ ਕੇ ਤੇ ਮੈਂ ਬੈਠਦਾ ਇੱਥੇ ਤੇ ਉਹ ਫਿਰ ਉਹ ਆ ਗਿਆ ਉਹਨੂੰ ਵੀ ਉਹਨੂੰ ਕੀ ਪਤਾ ਵੀ ਮੈਂ ਇਦਾਂ ਦਾ ਕੋਈ ਹੋ ਜਾਣਾਗਾ ਕੁਝ ਤੇ ਫੋਨ ਤਾਂ ਹੁੰਦਾ ਹੀ ਆ ਹੁਣ ਹਰੇਕ ਨਿਆਣੇ ਕੋਲ ਫੋਨ ਹੈਗਾ ਹੀ ਤੇ ਅੱਗੇ ਵੀ ਕਹਿੰਦਾ ਆ ਕੇ ਬੈਠ ਜਾਂਦਾ ਜੇ ਤਾਂ ਕੋਈ ਕਿੱਟਾ ਕਿੱਟਾ ਫੋਨ ਚਲਾਈ ਜਾਣਾ ਨੇ ਤੇ ਉਹ ਰੋਟੀ ਖਾਣ ਆ ਗਿਆ ਉਹਨੂੰ ਕੋਈ ਪਤਾ ਨਹੀਂ ਲੱਗਿਆਗਾ ਫਿਰ ਇਹ ਬਾਅਦ ਚ ਉਹ ਨਹੀਂ ਕਰੋਗੇ ਕਿਤੇ ਫੋਨ ਕਰਦੇ ਹੁਣੇ ਮਦਰ ਇਹਨਾਂ ਦੀ ਨਾ ਫੋਨ ਕਰਦੇ ਹੁਣੇ ਤੇ ਫੋਨ ਨਾ ਚੱਕੇ ਫਿਰ ਉਹ ਨਾਲ ਜਿੱਥੇ ਜਿਹੜੇ ਇੱਕ ਦੋ ਘਰ ਹੈਗੇ ਨਾ ਉੱਥੇ ਨਾਲ ਜਿੱਥੇ ਇਹਨਾਂ ਦਾ ਬਾੜਾ ਹੈਗਾ ਫਿਰ ਉਹਨਾਂ ਨੇ ਇਹਦਾ ਦੋਸਤ ਹੈਗਾ ਮੁੰਡਾ ਉਹਨੂੰ ਫੋਨ ਕੀਤਾ ਵੀ ਜਾ ਕੇ ਦੇਖ ਬੜੇ ਆ ਵੀ ਉਹ ਫੋਨ ਨਹੀਂ ਚੱਕਿਆ ਕਰਦਾ ਜਦੋਂ ਉੱਥੇ ਗਏ ਉਹ ਤਾਂ ਉਹਦੇ ਦੇਖਿਆ ਤਾਂ ਉੱਪਰ ਉਹਨੇ ਪਸੀ ਬਣ ਕੇ ਆਹ ਲਾ ਲਿਆ ਹੋਇਆ ਸੀ ਉਹ ਫੀਰ ਆ ਗਿਆ ਮੇਰੇ ਹਾਂ ਮੁੰਡਾ ਨਾਮ ਕੀ ਸੀ ਮੁੰਡਿਦਨਾ ਹਰਮਨਪ੍ਰੀਤ ਹਾਂ ਹਾਂ ਹਰਮਨਪ੍ਰੀਤ ਹੈ ਉਹ ਪੇਰੈਂਟਸ ਕਿੱਥੇ ਆ ਜੀ ਮਾਪੇ ਪੇਰੈਂਟਸ ਉਹਨੇ ਜਿਹੜਾ ਫਾਦਰ ਹੈ ਉਹ ਤਾਂ ਬਾਹਰ ਸੀ ਗਿਆ ਉਹ ਤੇ ਉਹ ਵੀ ਉਹਨੇ ਵੀ ਆ ਜਾਣਾ ਹੁ ਆਈ ਗਏ ਮੇਰੇ ਖਿਆਲ ਚਾਹੇ ਤੋ ਉਹ ਉਹ ਆ ਗਏ ਵੀ ਹੈ ਤੇ ਮਦਰ ਹੈ ਇੱਕ ਉਹਨਾਂ ਦੀ ਸਿਸਟਰ ਹੈਗੀ ਦੋਨੇ ਸੀ ਦੇਖੋ ਇਹ ਇੰਦਾ ਤਾਂ ਨਹੀਂ ਲੱਗਦਾਗਾ ਦੇਖੋ ਹੁਣ ਨੰਬਰ ਦੇਖੋ 70% ਤੋਂ ਥੋੜੇ ਨੰਬਰ ਥੋੜਾ ਗਏ ਹੈ ਨਹੀਂ ਤੇ ਨੰਬਰ ਤਾਂ ਘਟ ਨਹੀਂ ਹੈਗੇ ਆ ਕੋਈ ਹੋਰ ਹੀ ਕਾਰਨ ਹੋ ਸਕਦਾ ਹੋਊਗਾ ਹੁਣ ਕਹਿ ਨਹੀਂ ਸਕਦੇ ਹੁਣ ਕਿਉਂ ਕਿ ਉਸ ਟਾਈਮ ਤਾਂ ਕੋਈ ਹੈ ਨਹੀਂ ਸੀਗਾ ਕੋਲ ਇਕੱਲਾ ਹੀ ਸੀਗਾ ਉਹ ਠੀਕ ਨਹੀਂ ਹੈ ਇਹ ਤਾਂ ਹੁਣ ਫੋਨ ਤੋਂ ਹੀ ਪਤਾ ਲੱਗ ਸਕਦਾ ਜਿਹੜਾ ਕਿ ਫੋਨ ਡਿਟੇਲ ਚੋਂ ਵੀ ਕੋ ਕਿਹਦੀ ਕਾਲ ਆਈ ਹੈ ਜਾਂ ਕਿੱਦਾਂ ਵੀ ਹੋਇਆ ਹੁਣ ਉਧਰ ਹੀ ਕੁਝ ਪਤਾ ਲੱਗ ਸਕਦਾ ਹੋਰ ਦੇ ਨਾਮ ਕਰਦੇ ਨੂੰ ਪਤਾ ਨਾ ਮਨ ਅਨੁਭਵ ਜਪਲੋਸੀ ਨੂੰ ਕਿਸੇ ਨੂੰ ਪਤਾ ਹੀ ਨਹੀਂ ਹੈ ਕੁਝ ਬਾਈ ਨੇਚਰ ਗੱਲ ਕਰੀਏ ਬੱਚੇ ਦੀ ਬਾਈ ਨੇਚਰ ਤਾਂ ਜੀ ਉਹ ਬਹੁਤ ਹੀ ਵਧੀਆ ਕਦੇ ਅੱਜ ਤੱਕ ਅਸੀਂ ਨਾ ਉਹਦਾ ਲੋਫਰ ਪੋਣਾ ਕੁਝ ਵੀ ਨਹੀਂ ਸੀਗਾ ਬਸ ਆਪਣਾ ਆਪਣਾ ਉਹਨੇ ਕਾ ਆਪਣਾ ਕੰਮ ਕਰਨਾ ਘਰ ਆਣਾ ਬਸ ਉਈ ਮੈਂ ਕਦੀ ਦੇਖਿਆ ਨਹੀਂ ਆਵਾਰਾ ਘੁੰਮਦਾ ਦੇ ਕਦੀ ਵੀ ਨਹੀਂ ਉਹਦੀ ਬੋਲ ਬਾਣੀ ਨਹੀਂ ਵਧੇ ਸੀ ਅਜਾ 20 ਦਿਨ ਹੋਏ ਮੇਰੇ ਕੋਲ ਆਇਆ ਮੈਂ ਬੈਠਾ ਸੀਗਾ ਤੇ ਆਇਆ ਤੇ ਚਾਚਾ ਜੀ ਮੇਰਾ ਨਾ ਵੋਟਰ ਕਾਰਡ ਬਣ ਕੇ ਆ ਗਿਆ ਪਹਿਲਾਂ ਕਹਿੰਦਾ ਮੇਰਾ ਬਣ ਜਾਣੀ ਆ ਮੈਂ ਘਰ ਆ ਜਾਣਾ ਜਾਈ ਬਾਈ ਪੋਸਟੇ ਆਣਾ ਆ ਜਾਣਾ ਤੇ ਫਿਰ ਆਇਆ ਕਹਿੰਦਾ ਮੇਰਾ ਬਣ ਗਿਆ ਹੋਇਆ ਉਹ ਸੈਂਸ ਹੋਸੇ ਸੀ ਸੈਂਸ ਹੋਸੇ ਵਰਤਾ ਸੀ ਇੱਕ ਸਾਨੂੰ ਕੱਲ ਇਨਫੋਰਮੇਸ਼ਨ ਆਈ ਸੀ ਬਰੋਡ ਡੈੱਡ ਸਿਵਲ ਹਸਪੀਟਲ ਤੋਂ ਰੁਕ ਕ ਸੀ ਬੋਏ ਸਗਾ ਜਿਹਦੇ ਵਿੱਚ ਇੱਕ ਹਰਮਨ ਪ੍ਰੀਤ ਸਿੰਘ ਨਾਮ ਦਾ ਲੜਕਾ ਜਿਹੜਾ ਦੇਦੀ ਉਮਰ 18 ਸਾਲ ਐ ਪਲੱਸ 2 ਕਰਕੇ ਹਟਿਆ ਸੀਗਾ ਉਹਨੇ ਹੈਂਗਿੰਗ ਕਰ ਲਈ ਸੀਗੀ ਤੇ ਜਿਹਦੇ ਨਾਲ ਹਸਪੀਟਲ ਜਾਂਦੇ ਟਾਈਮ ਓਦਾਂ ਹੋ ਗਿਆ ਸੀ ਤੇ ਸਾਨੂੰ ਨਾਲ ਉਹਦੇ ਚਾਚਾ ਜੀ ਸਾਦਰ ਸਿੰਘ ਜੋ ਪੰਜਾਬ ਪੁਲਿਸ 'ਚ ਜੋਬ ਕਰਦੇ ਆ ਥਾਣਾ ਨੰਗਲ ਵਿਖੇ ਉਹਨਾਂ ਨੇ ਸਾਨੂੰ ਸਟੇਟਮੈਂਟ ਵੀ ਲਿਖਾਈ ਸੀਗੀ ਬਾਕੀ ਪੋਸਟਮਾਰਟਮ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਾਂਚ ਕਰ ਰਿਹਾ ਆਪਾਂ ਜਿੰਦਾਂ ਦੀ ਵੀ ਕਾਰਵਾਈ ਹੋ ਗਈ ਹਾਂ ਹਾਂ ਦੱਸ ਰਹੀ ਆ ਜੀ ਉਹਦੇ ਪਰਿਵਾਰਕ ਮੈਂਬਰ ਵੀ ਦੱਸ ਰਹੀ ਆ ਬੱਚਾ ਬੜਾ ਸਹੀ ਸੀਗਾ ਕੋਈ ਤਾਂ ਇਹ ਜੀ ਗਲਤ ਹੈ ਬੈਕਗਰਾਉਂਡ ਬਹੁਤ ਅੱਛੀ ਸੀਗੀ ਬੱਚੇ ਦੀ ਪਰ ਨੰਬਰਿੰਗ ਕਟ ਗਿਆ ਉਹ ਕਹਿੰਦਾ ਵੀ ਸਭ ਇਸੇ ਕੱਲ ਰਿਜ਼ਲਟ ਆਇਆ ਸੀਗਾ ਉਸ ਟਾਈਮ ਪਲੱਸ 2 ਦਾ ਜਿਹਦੇ ਕਰਕੇ ਉਹਨੇ ਇਹ ਕਾਲ ਹੁੰ ਚੁੱਕਿਆ ਪੁਲਿਸ ਦੀ ਜਾਂਚ ਜਾਰੀ ਹੈ ਹਾਂਜੀ ਹਾਂਜੀ ਪੁਲਿਸ ਦੀ ਜਾਂਚ ਜਾਰੀ ਹੈ ਬਿਊਰੋ ਰਿਪੋਰਟ ਦ 7 نیوز ਇੰਡੀਆ